ਅਸੀਂ ਸਕੂਲ ਆਉਂਦੇ ਹਾਂ, ਸਾਨੂੰ ਸਕੂਲ 'ਚ ਬਹੁਤ ਵਧੀਆ ਲੱਗਦੇ ਹਨ। ਅਸੀਂ ਸਕੂਲ ਵਿੱਚ ਬਹੁਤ ਮਸਤੀ ਕਰਦੇ ਹਨ। ਸਾਨੂੰ ਟੀ ਸਾਰੇ ਟੀਚਰ ਬਹੁਤ ਵਧੀਆ ਪੜ੍ਹਾਉਂਦੇ ਹਨ।
ਮੇਰੇ ਅਧਿਆਪਕ ਮੈਨੂੰ ਬਹੁਤ ਪਿਆਰ ਨਾਲ ਪੜ੍ਹਾਉਂਦੇ ਹਨ। ਸਾਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਖਿਡਾਉਂਦੇ ਹਨ।
ਫਿਨਲੈਂਡ, ਜਿੱਥੇ ਕਿ ਵਿਸ਼ਵ ਪੱਧਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿੱਥੇ ਕਿ happiness with joy, playing with joy ਨਾਲ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿੱਥੇ ਕਿ activity based learning, skill based learning ਜਿਹੜੀ ਸਿਖਾਈ ਜਾਂਦੀ ਹੈ। ਆਪਣੇ ਆਪ ਨੂੰ ਬਹੁਤ ਹੀ ਸੁਭਾਗਸ਼ਾਲੀ ਸਮਝਦਾ ਹਾਂ ਕਿ ਮੈਨੂੰ ਇਹੋ ਜਿਹੀ ਟ੍ਰੇਨਿੰਗ ਪ੍ਰਾਪਤ ਕਰਨ ਦਾ ਮੌਕਾ ਮਿਲਿਆ।
ਸਾਡਾ ਬੇਸ ਪ੍ਰਾਇਮਰੀ ਦਾ ਪੰਜਾਬ ਦਾ ਇੰਨਾ ਵਧੀਆ ਬਣ ਜੇ, ਅੱਗੇ ਫਿਰ ਸਾਨੂੰ ਸੋਚ ਨਹੀਂ ਰਹਿਣੀ। ਬੇਸ ਵਧੀਆ ਬਣ ਗਿਆ ਤਾਂ ਫਿਰ ਮਿਡਲ 'ਚ, ਹਾਈ 'ਚ ਉਹਨਾਂ ਦੇ ਆਪਣੀ ਪਰਸਨੈਲਿਟੀ ਬਦਲ ਜਾਣੀ।
ਤਿੰਨ ਤਰੀਕ ਤੋਂ ਅਮਰਨਾਥ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ, ਜਿਸ ਦੇ ਚਲਦੇ ਪਠਾਨਕੋਟ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲੰਗਰ ਹਾਲ ਦੇ ਬਾਹਰ ਸਿਕਿਉਰਿਟੀ ਲਗਾਈ ਗਈ ਹੈ, ਜਿਸ ਵਿੱਚ ਸ਼ਰਧਾਲੂਆਂ ਦੇ ਵੱਲੋਂ ਇਸ ਲੰਗਰ ਹਾਲ ਦੇ ਵਿੱਚ ਪ੍ਰਸ਼ਾਦ ਗ੍ਰਹਿਣ ਕਰਕੇ ਆਪਣੀ ਅਗਲੀ ਯਾਤਰਾ ਜਿਹੜੀ ਸ਼ੁਰੂ ਕੀਤੀ ਜਾਂਦੀ ਹੈ। ਲਗਾਤਾਰ ਪਠਾਨਕੋਟ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਦੇ ਵੱਲੋਂ ਇੱਥੇ ਪੂਰੇ ਪ੍ਰਬੰਧ ਕੀਤੇ ਗਏ ਨੇ, ਸੀਸੀਟੀਵੀ ਕੈਮਰੇ ਲਗਾਏ ਗਏ ਨੇ ਅਤੇ ਵੱਖ-ਵੱਖ ਏਜੰਸੀਆਂ ਦੇ ਵੱਲੋਂ ਸ਼ਰਧਾਲੂਆਂ ਦੀ ਅਤੇ ਲੰਗਰ ਹਾਲ ਦੀ ਜਿਹੜੀ ਹੈ ਸੁਰੱਖਿਆ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਹਾਦਸਾ ਜਿਹੜਾ ਵਾਪਰ ਨਾ ਸਕੇ। ਲਗਾਤਾਰ ਪਠਾਨਕੋਟ ਪੁਲਿਸ ਦੇ ਵੱਲੋਂ ਆਏ ਦਿਨ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਕਈ ਸਰਚ ਆਪਰੇਸ਼ਨ ਵੀ ਚਲਾਏ ਜਾਂਦੇ ਨੇ, ਪਰ ਅੱਜ ਦੇਖਣ ਨੂੰ ਮਿਲਿਆ ਹੈ ਪਠਾਨਕੋਟ ਦੇ ਮਾਧੋਪੁਰ ਇਲਾਕੇ ਦੇ ਵਿੱਚ, ਜਿੱਥੇ ਕਿ ਅੰਮ੍ਰਿਤਸਰ ਦੇ ਲੋਕਾਂ ਦੇ ਵੱਲੋਂ ਇੱਕ ਲੰਗਰ ਲਗਾਇਆ ਗਿਆ ਹੈ, ਜਿੱਥੇ ਪਠਾਨਕੋਟ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਗਏ ਨੇ। ਉੱਥੇ ਹੀ ਉਹਨਾਂ ਦੇ ਵੱਲੋਂ ਬੈਰੀਕੇਡ ਲਗਾਏ ਗਏ ਨੇ ਤਾਂ ਜੋ ਕੋਈ ਵੀ ਸ਼ੈਤਾਨੀ, ਕੋਈ ਸ਼ਰਾਰਤੀ ਤੱਤਵ ਨਾ ਕਰ ਸਕੇ।
ਔਰ ਸਰਕਾਰ ਦਾ ਬਹੁਤ ਵਧੀਆ ਇੰਤਜ਼ਾਮ ਹੈ। ਅਸੀਂ ਜਦੋਂ ਅੰਮ੍ਰਿਤਸਰੋਂ ਚੱਲੇ ਸੀ, ਆਪਣੇ ਟਰੱਕਾਂ ਨੂੰ ਰਵਾਨਾ ਕੀਤਾ ਸੀ ਇੱਥੇ, ਉਦੋਂ ਵੀ ਪੰਜਾਬ ਸਰਕਾਰ ਨੇ ਪੁਲਿਸ ਮੁਹੱਈਆ ਕੀਤੀ ਸੀ, ਜਿੱਥੋਂ ਅਸੀਂ ਆਪਣਾ ਸ਼ੁਰੂਆਤ ਕੀਤੀ ਸੀ ਔਰ ਇੱਥੋਂ ਤੱਕ ਸਾਨੂੰ ਸੁਰੱਖਿਆ ਮਿਲੀ ਹੈ। ਹੁਣ ਵੀ ਸੁਰੱਖਿਆ ਦਾ ਇੰਤਜ਼ਾਮ ਇੱਥੇ as a as a Sujanpur Madhopur railway station ਦੇ ਉੱਤੇ ਸਾਡੇ ਭੰਡਾਰੇ ਤੇ ਬਹੁਤ ਅੱਛਾ ਇੰਤਜ਼ਾਮ ਹੈ। ਔਰ ਸੈਂਟਰ ਸਰਕਾਰ ਦਾ ਅੰਮ੍ਰਿਤਸਰ ਤੋਂ ਕੀ ਦਿੱਲੀ ਤੋਂ ਵੀ ਚੱਲ ਰਹੇ ਹੋ, ਅਮਰਨਾਥ ਯਾਤਰਾ ਤੱਕ, ਬਾਲਟਾਲ ਤੱਕ, ਭਵਨ ਤੱਕ ਸਰਕਾਰ ਦਾ ਬਹੁਤ ਅੱਛਾ ਇੰਤਜ਼ਾਮ ਹੈ। ਔਰ ਅਸੀਂ ਕਹਿੰਦੇ ਇਸ ਤੋਂ ਵੀ ਵਧੀਆ ਇੰਤਜ਼ਾਮ ਹੋਵੇ ਕਿ ਜਿਹੜੇ ਸਾਥੀ ਮੇਰੇ ਹਿੰਦੁਸਤਾਨ ਚੋਂ ਯਾਤਰਾ ਕਰਕੇ ਅਮਰਨਾਥ ਪਹੁੰਚ ਰਹੇ ਆ, ਸਾਰੇ ਬਾਬਾ ਦੀ ਯਾਤਰਾ ਕਰਨ ਔਰ ਅੱਛੀ ਯਾਤਰਾ ਹੋਣ ਔਰ ਸਾਰੇ ਸੁਰੱਖਿਅਤ ਆਪਣੇ ਘਰਾਂ ਨੂੰ ਵਾਪਸ ਲੌਟਣ। ਇਹੋ ਹੀ ਭਗਵਾਨ ਕੋਲ ਪ੍ਰਾਰਥਨਾ ਕਰਦੇ ਹਾਂ ਕਿ ਤੇਰੀ ਅਪਾਰ ਕਿਰਪਾ ਤਾਂ ਮੇਰੇ ਦੇਸ਼ ਤੇ ਬਣੀ ਰਹੇ, ਜਿਸ ਜਗ੍ਹਾ ਪੰਜਾਬ ਤੇ ਰਹਿਣਾ ਉਸ ਪੰਜਾਬ ਤੇ ਬਣੀ ਰਹੇ ਔਰ ਮੇਰੀ ਜਿਹੜੀ ਸੁਸਾਇਟੀ ਆ ਉਹ ਸੁਸਾਇਟੀ ਤੇ ਬਣੀ ਰਹੇ ਕਿ ਹਰ ਸਾਲ ਆ ਬਾਬਾ ਤੇਰਾ ਇਹ ਕਾਰਜ ਜੋ ਸਾਨੂੰ ਤੂੰ ਸੌਂਪਿਆ, ਸਾਨੂੰ ਇਹ ਸ਼ਕਤੀ ਬਖਸ਼ੀ ਬਖਸ਼ੀ ਅਸੀਂ ਇਸ ਕਾਰਜ ਨੂੰ ਕਰਦੇ ਰਹੀਏ। ਧੰਨਵਾਦ, ਜੈ ਸ਼੍ਰੀ ਰਾਮ।
ਬਾਬਾ ਅਮਰਨਾਥ ਬਰਫਾਨੀ, ਜੋ ਕਿ ਹਿੰਦੁਸਤਾਨ 'ਚ ਹੀ ਨਹੀਂ, ਸਾਰੀ ਦੁਨੀਆ ਦੀ ਇੱਕ ਬਹੁਤ ਹੀ ਪਵਿੱਤਰ ਯਾਤਰਾ। ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਿਵ ਭਗਤ ਬਾਬਾ ਅਮਰਨਾਥ ਬਰਫਾਨੀ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ। ਉਸੇ ਕੜੀ 'ਚ ਮਾਧੋਪੁਰ ਦੀ ਧਰਤੀ ਦੇ ਉੱਪਰ ਅੰਮ੍ਰਿਤਸਰ ਤੋਂ ਆ ਕੇ ਜੈ ਸ਼ਿਵਦੀਪ ਸੁਸਾਇਟੀ ਰਜਿਸਟਰਡ ਹੈ, ਜਿਹੜੀ ਪਿਛਲੇ ਪੰਦਰਾਂ ਸਾਲ ਤੋਂ ਸ਼ਿਵ ਭਗਤਾਂ ਵਾਸਤੇ ਲੰਗਰ ਦਾ ਆਯੋਜਨ ਕਰ ਰਹੇ ਨੇ। ਸਾਰੇ ਹੀ ਅੰਮ੍ਰਿਤਸਰ ਤੋਂ ਹਰ ਸਾਲ ਕਮ ਸੇ ਕਮ ਪੰਜਾਹ ਦਿਨ ਦਾ ਅਮਰਨਾਥ ਯਾਤਰਾ ਦੇ ਉੱਪਰ ਲੰਗਰ ਲਗਾਉਂਦੇ ਨੇ ਔਰ ਬਹੁਤ ਹੀ ਪਵਿੱਤਰਤਾ ਦੇ ਨਾਲ ਅੱਜ ਇਹਨਾਂ ਨੇ ਸ਼ੁਰੂਆਤ ਕੀਤਾ ਹਵਨ ਕਰਕੇ ਭੋਲੇ ਸ਼ੰਕਰ ਜੀ ਦਾ। ਪੂਰੀ ਪ੍ਰਿਸ਼ਟਾ ਦੇ ਨਾਲ ਇਸ ਲੰਗਰ ਦੀ ਸ਼ੁਰੂਆਤ ਕੀਤੀ ਜਾ ਰਿਹਾ। ਭਗਵਾਨ ਭੋਲੇ ਸ਼ੰਕਰ ਸਾਡੇ ਸਾਰੇ ਦੇਸ਼ ਦੇ ਉੱਪਰ ਔਰ ਇਸ ਸੁਸਾਇਟੀ ਦੇ ਉੱਪਰ ਆਪਣਾ ਆਸ਼ੀਰਵਾਦ ਬਣਾਈ ਰੱਖਣ ਔਰ ਇਸੇ ਤਰ੍ਹਾਂ ਹਰ ਸਾਲ, ਜਿਸ ਤਰ੍ਹਾਂ ਪਿਛਲੇ ਪੰਦਰਾਂ ਸਾਲ ਤੋਂ ਅਮਰਨਾਥ ਯਾਤਰਾ ਲੰਗਰ ਲਗਾ ਰਹੇ ਨੇ, ਇਸੇ ਤਰ੍ਹਾਂ ਹਰ ਸਾਲ ਇਹ ਲੰਗਰ ਲਗਾਉਂਦੇ ਰਹਿਣ। ਭੋਲੇ ਸ਼ੰਕਰ ਭਗਵਾਨ ਕੀ ਜੈ। ਵਿਵਸਥਾ ਜੀ, ਜਿਹੜਾ ਵੀ ਯਾਤਰੀ ਆਂਦਾ, ਉਹਨਾਂ ਨਾਸ਼ਤਾ ਦੇ ਟਾਈਮ ਨਾਸ਼ਤਾ, ਲੰਚ ਟਾਈਮ ਲੰਚ ਔਰ ਰਾਤ ਦੇ ਸਮੇਂ ਦੇ ਨਾਲ ਰਾਤ ਦਾ ਭੋਜਨ। ਸੁਰੱਖਿਆ ਦਾ ਬਹੁਤ ਅੱਛਾ ਜੀ ਪ੍ਰਬੰਧ ਹੈ। ਸਰਕਾਰ ਬਹੁਤ ਅੱਛੇ ਢੰਗ ਨਾਲ ਸੁਰੱਖਿਆ ਦਾ ਪ੍ਰਬੰਧ ਕਰ ਰਹੇ ਨੇ ਜੀ, ਚਾਹੇ ਜ਼ਿਲ੍ਹਾ ਪਠਾਨਕੋਟ ਹੈ, ਚਾਹੇ ਪੰਜਾਬ ਹੈ ਔਰ ਚਾਹੇ ਸੈਂਟਰ ਦੁਆਰਾ ਬਹੁਤ ਸੁਰੱਖਿਆ ਦਾ ਜਿਹੜਾ ਪੂਰਾ ਇੰਤਜ਼ਾਮ ਹੈ। ਸੁਜਾਨਪੁਰ ਤੋਂ ਲੈ ਕੇ ਅਮਰਨਾਥ ਯਾਤਰਾ ਤੱਕ ਬਹੁਤ ਵੱਡਾ ਇੰਤਜ਼ਾਮ ਕੀਤਾ ਹੈ।
पठानकोट में हमने यात्रा के समय में छह सेक्टर हैं। मेन हमारे पांच सेक्टर हैं जो थ्री सेक्टर्स हैं और छह जो छठा सेक्टर है वो हमारा कमांड सेंटर है। पांच सेक्टर हमने अमृतसर से लेकर पठानकोट तक, माधोपुर तक दोनों हाईवे कवर किए हैं। अमृतसर पठानकोट और जलंधर पठानकोट, जो सारे का सारा main highway national highway forty four है, जहां पर आकर मर्ज होते हैं, हमने सारे का सारा कवर किया है। तो हमने सभी रूट पे हमारे नाकास, पेट्रोलिंग पार्टीज, और सारे का सारा मेन रूट सारा कवर किया हुआ है। जैसे हमारे मेन रहेंगे नाका मीरथल, जहां से हमारा डिस्ट्रिक्ट स्टार्ट हो रहा है, वहां से हमारा सारे का सारा मेन नाका है। उसके आगे चक्की पुल, नेक्स्ट गोल चौक, जहां पर नेशनल हाईवे अमृतसर से मर्ज हो रहा है और जलंधर वाला मर्ज हो रहा है, वहां पर हमारी हैवी बैरिकेडिंग होगी ताकि वहां पर पूरा फुल सिक्योरिटी कोरम हो। और मेन जो हमारा परमानेंट नाका है, जो हमारा डिस्ट्रिक्ट बाउंड्री है, वहां पर है और माधोपुर में हमारा सारे का सारा कमांड सेंटर है। इसके अलावा हमने जो हिमाचल से रास्ता आ रहा है हरियाल से डिफेंस रोड की तरफ, उस नाके को सारा कवर किया है। इन रास्तों पे हमारे नाकास, तो हमने ये सारे का सारा इंतजाम किया है। माधोपुर कमांड एंड कंट्रोल सेंटर है, जहां पर डेडिकेटेड नंबर है और जहां पर सारी के सारी रजिस्ट्रेशन, कितने यात्री गए और कितनी गाड़ियां गई, उसका सारा रिकॉर्ड रखा जाएगा। और अगर किसी को हेल्प चाहिए तो हम वो सारी की सारी हेल्प लेंगे। अगर तो कोई यात्री रजिस्टर्ड है, वो सीधा जाएगा, लखनपुर से पास होकर जाएगा, अपने वेरीफाई कराएगा। अगर कोई यात्री अनरजिस्टर्ड है तो हम उसको गाइड करेंगे कि वो सीधा जम्मू जाए और वहां पे अपनी रजिस्ट्रेशन कराए।
सर, जो लंगर हाल है, वहां पे कैसे प्रबंध है?
लंगर हाल में हमने पैरामिलिट्री फोर्स की एक सेक्शन वहां पे स्ट्रांग हमने बैरिकेडिंग, ताकि वहां पर कोई दिक्कत ना हो। वहां पे हमने जो लंगर वाले जो मैनेजमेंट है उनको बोल रखा है कि उनके सभी के सभी सीसीटीवी कैमरास होंगे, जिनमें उनका मेन हाईवे पे दो और उनका जो वहां पर जो डाइनिंग हॉल है वहां पर, जहां पर खाना बन रहा है वहां पर और उसके पीछे, और पावर बैकअप रहेगा ट्वेंटी फोर बाई सेवन। उसके इसके बिना हमने उनको बोल रखा है कि उनके वॉलंटियर जो उनके काम कर रहे हैं, उनके एक अलग सी जैकेट होगी ताकि हम उन्हें बाइफरकेट कर पाएंगे ये कौन से वॉलंटियर हैं या हमारे आदमी हैं और हमारी भी हेल्प हो सके। इसके बिना हमने वहां पर पब्लिक एड्रेस सिस्टम उनको बोला कि पब्लिक एड्रेस सिस्टम जो दोनों एडमिनिस्ट्रेशन और पुलिस दोनों यूज कर सके।
कौन कौन सी सर फोर्स लगी है यहाँ?
हमारे जहाँ पर पैरामिलिट्री फोर्स, जैसे उनमें कंपनी तीन कंपनी आई है, इसमें I T B P है, एस एस बी है और हमारी पंजाब पुलिस, उसमें I R B है, सभी के सभी ट्रैफिक पुलिस है। और सारे का सारा हमने अपनी तरफ से, वैसे साहब की बिहाफ से मैं दे रहा हूँ कि हमने बेस्ट अरेंजमेंट किया है जो हम कर सकते हैं। इस बार थ्रेट सेक्शन हाई है तो हमारे बंदोबस्त भी बहुत हाई लेवल के।
तो कुछ ड्रोन वगैरह से भी सिक्योरिटी में रहेगा?
यस, बिल्कुल ड्रोन सर्वेलेंस रहेगी ताकि हम सभी के सभी सेक्टर्स को हम ड्रोन, पांचों सेक्टर को ड्रोन सर्वेलेंस के जरिए कवर करेंगे।
Jagbani ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।